ਕਬੀਰ ਖੂਬ ਖਾਣਾ ਖਿਚੜੀ ਜਾ ਮਹਿ ਅੰਮ੍ਰਿਤ ਲੋਨ, ਹੇਰਾ ਰੋਟੀ ਕਾਰਨੇ ਗਲਾ ਕਟਾਵੇ ਕੌਣ।
ਕਬੀਰ ਕਹਿੰਦਾ ਖੂਬ ਖਾਣਾ ਖਿਚੜੀ ਜਾਮੇ ਅੰਮ੍ਰਿਤ ਲੋਣ। ਆ ਜਿਹੜੀ ਖਿਚੜੀ ਹੈ ਨਾ ਧਰਮ, ਇਸਲਾਮ ਵੀ ਹੈ, ਠੀਕ ਹੈ, ਉੱਥੇ ਲਿਖਿਆ ਹੋਇਆ ਜੋਰ ਕਰਨਾ ਜ਼ੁਲਮ ਹੈ, ਪਰ ਕਰਨਾ ਵੀ ਹੈ। ਇਹ ਖਿਚੜੀ ਹੋ ਗਈ, ਖਿਚੜੀ ਹੋ ਗਈ ਹੈ। ਇੱਧਰ ਕੁਛ ਕਹਿਤਾ, ਇੱਧਰ ਕੁਛ ਕਹਿਤਾ। ਜ਼ੋਰ ਕੀ ਜ਼ੁਲਮ ਹੈ, ਕੁਰਾਨ ਵੀ ਠੀਕ ਹੈ। ਅਸੀਂ ਜ਼ੋਰ ਨਾਲ ਧਰਮ ਫੈਲਾਉਂਦੇ ਆ, ਜਿਹੜਾ ਜ਼ੁਲਮ ਨਾਲ ਫੈਲਾਉਂਦੇ, ਇਹ ਵੀ ਅਸੀਂ ਵੀ ਜਾਇਜ਼ ਹਾਂ। ਇਹ ਖਿਚੜੀ ਹੈ ਫਿਰ। ਖੂਬ ਖਾਣਾ ਖਿਚੜੀ ਜਾਮੇ ਅੰਮ੍ਰਿਤ ਇਹਦੇ ਚ ਕੀ ਹੈ?
ਲੋਨ,
ਲੋਣ ਅੰਮ੍ਰਿਤ। ਲੋਣ ਉਹ ਹੁੰਦਾ ਜਿਹੜੀ ਬੀੜ ਖਾਰੀ ਹੋ ਗਈ ਸੀ ਨਾ ਸਾਡੀ, ਉਹ 'ਚ ਝੂਠ ਸੀ ਵਿੱਚ, ਉਹ 'ਚ ਮਿਸ ਅਰਥਾਂ ਦੇ ਅਨਰਥ ਕਰਨ ਖਾਤਰ ਲਫ਼ਜ਼ ਬਦਲ ਲਏ ਸੀ। ਉਹ ਸ਼ਾਇਦ ਖਾਰੀਆਂ ਬੀੜਾਂ ਦੇ ਉਤਾਰੇ ਨੇ ਸਾਡੇ ਕੋਲ ਹੁਣ ਜ਼ਿਆਦਾ, ਅਸਲੀ ਬੀੜਾਂ ਸਾਡੇ ਕੋਲ ਹੈ ਨਹੀਂ, ਉਹ ਖਤਮ ਕਰਤੀ। ਖਾਰੀ ਬੀੜ ਇਹਨਾਂ ਨੇ ਪਹਿਲਾਂ ਹੀ ਬਣਾਤੀ ਸੀ। ਇਹ ਖਾਰਿਆ ਹੁੰਦਾ ਜਿੱਥੇ ਮਾਇਆ ਵਿੱਚ ਰਲਾ ਦਈਏ।
ਤਾਂ ਹੀ ਬਾਟ ਅੰਤਰ ਹੈ, ਖਾਰ ਹੈਗੀ ਵਿੱਚ।
ਹਾਂ, ਪਾਠ ਅੰਤਰ ਹੈ ਵੀਰਾਂ ਦੇ।
ਬਾਟ ਅੰਤਰ ਮੰਨਦੇ ਨੇ ਸਾਰੇ।
ਹਾਂ,
ਉਹ ਖਾਣਾ ਖਿਚੜੀ।
ਉਹ ਖਾਰੀ ਖਾਰੀਆਂ ਬੀੜਾਂ ਬਣਾਤੀਆਂ ਸੀਆਂ। ਜਾਵੇਂ ਅੰਮ੍ਰਿਤ ਲੋਣ,
ਹੂੰ ਹੇਰਾ ਰੋਟੀ ਕਾਰਨੇ ਗਲਾ ਕਟਾਵੇ ਕੌਣ।
ਬੀੜਾਂ ਉਦਾਸੀਆਂ ਕੋਲ ਸੀਆਂ, ਉਦਾਸੀਆਂ ਕੋਲ ਸਹੀ ਬੀੜਾਂ ਤੀਆਂ। ਇਹਨਾਂ ਤੇ ਕੋਈ ਵੀ ਫੌਜ ਦਾ ਕੋਈ ਵੀ ਇਹਨਾਂ ਦਾ ਕੋਈ ਟਕਰਾਅ ਨਹੀਂ ਹੋਇਆ ਮੁਸਲਮਾਨਾਂ। ਇਹਨਾਂ ਦੀਆਂ ਸਹੀ ਬੀੜਾਂ ਕਿੱਥੇ ਗਈਆਂ ਉਦਾਸੀਆਂ ਦੀਆਂ, ਜਿੱਥੇ ਜਿਨ੍ਹਾਂ ਤੇ ਸਾਈਨ ਤੀ ਗੁਰੂ ਘਰ ਤੋਂ ਅਪਰੂਵਡ ਤੀਆਂ, ਸਭ ਖਤਮ ਕਰਤੀਆਂ ਉਹਨਾਂ ਨੇ। ਕੋਈ ਤਾਂ ਚਾਹੁੰਦੇ ਹੀ ਸੀ ਉਦਾਸੀ ਤਾਂ ਖਾਰੀ ਬੀੜ ਇਹੀ ਬਣਵਾਉਂਦੇ ਸੀ। ਬਾਕੀ ਰਾਧਾ ਆ ਜਿਹੜੇ ਦੂਏ ਨੇ, ਧੀਰ ਮੱਲੀਏ, ਰਾਮ ਰਈਏ, ਇਹਨਾਂ ਕੋਲ ਸਹੀ ਬੀੜਾਂ ਸੀ। ਰਾਮ ਰਈਆਂ ਨੂੰ ਛੇਵੇਂ ਪਾਤਸ਼ਾਹ ਨੇ ਰਾਮ ਰਈਆਂ ਨੂੰ ਬੀੜ ਦਿੱਤੀ ਹੈ, ਭੇਜੀ ਹੈ, ਰਿਕਾਰਡ ਹੈ ਸਾਡੇ, ਉਹ ਕਿੱਥੇ ਗਈ? ਉਹ ਠੀਕ ਸੀ, ਖਤਮ ਕਰਤੀ ਉਹਨਾਂ ਨੇ, ਖਾਰੀਆਂ ਬਣਾ ਲਈ। ਇਹ ਇਤਿਹਾਸ ਹੈ, ਹੁਣ ਪਤਾ ਲੱਗੂ ਕਿ ਕੌਣ ਲੋਕ ਸੀ, ਕੀ ਕਰਦੇ ਸੀ, ਕਿਉਂ ਇਹ Sikhi ਚਾਹੇ ਸੀ, ਕੀ ਇਹਨਾਂ ਦਾ ਮੰਤਵ ਸੀ। Sikhi ਨੂੰ ਲੀਹੋਂ ਲਾਉਣ ਵਾਸਤੇ ਸਾਰਾ ਗੈਂਗ ਸੀ, ਇਹ ਤਾਣਾ ਬਾਣਾ ਬਣਿਆ ਹੋਇਆ ਸੀ। ਰਾਜਿਆਂ ਨੇ ਵੀ ਬਾਅਦ ਵਿੱਚ ਜਿਹਨਾਂ ਨੇ ਰਾਜ ਕਰਨਾ ਸੀ, ਇਹਨਾਂ ਦੇ ਚੇਲੇ ਉਹ Sikhi ਜਾ ਵੜੇ, ਕਬਜ਼ਾ ਉਹਨਾਂ ਦਾ ਹੋ ਗਿਆ। ਜਿਵੇਂ ਹੁਣ ਕਾਂਗਰਸ ਦੇ ਉੱਤੇ ਜਿਹੜਾ ਸੀ ਵਿਚਾਰੇ ਕਾਂਗਰਸ ਵਾਲੇ, ਜੇਲ੍ਹਾਂ ਜਾਲੇ ਵਾਲੇ, ਨੁਕਸਾਨ ਕਰਨ ਵਾਲੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ, ਦੂਏ ਨੇ ਕਬਜ਼ਾ ਕਰਿਆ। ਐਵੇਂ Sikhi ਤੇ ਕਬਜ਼ਾ ਕਰ ਲਿਆ ਸੀ। ਜਿਹੜੇ ਗੱਡਿਆਂ ਪਾਈ ਸਮਾਨ ਫਿਰਦਾ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਪੁੱਛਿਆ ਕਿਸੇ ਨੇ ਨਹੀਂ, ਬਾਅਦ ਚ ਦੂਜਿਆਂ ਦਾ ਕਬਜ਼ਾ ਹੋ ਗਿਆ।
ਹਾਂਜੀ,
ਕਬੀਰ ਖੂਬ ਖਾਣਾ ਖਿਚੜੀ ਜਾਮੈ ਅੰਮ੍ਰਿਤ ਲੋਨ,
ਖੂਬ ਖਾਣਾ ਖਿਚੜੀ ਜਾਵੇ ਅੰਮ੍ਰਿਤ ਲਾਉਣ,
ਹੇਰਾ ਰੋਟੀ ਕਾਰਨੇ ਗਲਾ ਕਟਾਵੇ ਕੌਣ।
ਅੰਮ੍ਰਿਤ ਲਾਉਣਾ ਹੀ ਆ ਉਹਦੇ ਵਿੱਚ, ਹੁਣ ਮਾਇਆ ਹੀ ਆ। ਹੇਰਾ ਰੋਟੀ ਕਾਰਨੇ ਉਧਰ ਰੋਟੀ ਦੀ ਵੀ ਭੁੱਖ ਹੈ, ਉਧਰ ਰੋਟੀ ਦੀ ਵੀ ਲੋੜ ਹੈ। ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ। ਉਧਰ ਜਿਹੜੀ ਹੈ Gurmat ਦੀ ਪੱਕੀ ਰੋਟੀ ਪੱਕੀ ਹੁੰਦੀ ਹੈ ਨਾ, ਰੋਟੀ ਤੇ ਸੇਕੀ ਹੋਈ ਹੁੰਦੀ ਹੈ। ਖਿਚੜੀ ਪਾਣੀ 'ਚ ਪੱਕਦੀ ਹੈ, ਰੋਟੀ ਅੱਗ ਤੇ ਪੱਕਦੀ ਹੈ। ਦੋਹਾਂ 'ਚ ਫਰਕ ਹੈ। ਰੋਟੀ ਸਿੱਧੀ ਅੱਗ ਤੇ ਪੱਕਦੀ ਹੈ, ਰੋਟੀ ਉਹ ਪਾਣੀ 'ਚ ਪੱਕਦੀ ਹੈ ਖਿਚੜੀ। ਦੋਹਾਂ ਦੇ ਪੱਕਣ 'ਚ ਫਰਕ ਹੈ। ਔਰ ਉਹਦੇ 'ਚ ਇੱਕ ਕਈ ਕਿਸਮ ਦਾ ਅਨਾਜ ਹੈ ਖਿਚੜੀ 'ਚ। ਰੋਟੀ 'ਚ ਨਾ ਨੂਣ ਹੈ, ਨੂਣ ਦੇ ਨਾਲ ਭਾਵੇਂ ਰੋਟੀ ਖਾ ਲਵੇ, ਪਹਿਲਾਂ ਨਹੀਂ ਪਾਉਂਦਾ ਕੋਈ। ਪਿਓਰ ਅਨਾਜ ਦੀ ਹੈ ਰੋਟੀ। ਖਿਚੜੀ ਪਹਿਲਾਂ ਹੀ ਮਿਕਸ ਹੈ, ਲੂਣ ਵੀ ਪਹਿਲਾਂ ਰੀਧੀ 'ਚ ਪਾ ਦਿੰਦੇ ਨੇ। ਜਾਮੇ ਅੰਮ੍ਰਿਤ ਲੂਣ ਅੰਮ੍ਰਿਤ ਮਿੱਠਾ ਨਹੀਂ ਹੁੰਦਾ ਖਿਚੜੀ 'ਚ।
ਲੋਨ।
ਰੋਟੀ ਜੀ ਨਾ ਜੇ ਬਾਸੀ ਹੋ ਜੂ ਤਾਂ ਮਿੱਠੀ ਹੋ ਜਾਂਦੀ ਹੈ, ਖਿਚੜੀ ਬਾਸੀ ਹੋਈ ਮਿੱਠੀ ਨਹੀਂ ਹੁੰਦੀ। ਰੋਟੀ ਨੂੰ ਚੱਬੀ ਜਾਈਏ ਮੂੰਹ 'ਚ ਮਿੱਠੀ ਹੋ ਜਾਂਦੀ ਹੈ, ਖਿਚੜੀ ਨੂੰ ਚਬੋੜੀ ਜਾਓ ਮਿੱਠੀ ਨਹੀਂ ਹੁੰਦੀ। ਜੇ Gurbani ਵਿਚਾਰੀ ਜਾਈਏ ਵਿੱਚੋਂ ਮਿੱਠਾ ਨਿਕਲਦਾ। ਸਾਖੀ ਬਾਬੇ ਬੁੱਢੇ ਵਾਲੀ ਕੋਈ ਵੀ ਸਾਖੀ, ਬੇਰੀ ਵਾਲੀ ਕੋਈ ਵੀ ਵਿਚਾਰੀ ਜਾਓ, ਮਿੱਠਾ ਨਿਕਲਦਾ ਹੀ ਨਹੀਂ ਵਿੱਚ, ਸੱਚ ਨਿਕਲਦਾ ਹੀ ਨਹੀਂ, ਮੂੰਹ ਸਵਾਦ ਹੁੰਦਾ ਹੀ ਨਹੀਂ ਇਹਦੇ ਨਾਲ। ਸਗੋਂ ਸ਼ੰਕਾਵਾਂ ਖੜੀਆਂ ਹੋ ਸਕਦੀਆਂ ਨੇ। ਜੇ ਬਾਰ-ਬਾਰ ਸੁਣੀ ਜਾਓਗੇ ਸ਼ੰਕਾਵਾਂ ਖੜੀਆਂ ਹੋ ਗਈਆਂ, ਬਾਰ-ਬਾਰ ਸੁਣਾਈ ਜਾਂਦੇ ਬੱਚਿਆਂ ਦੇ ਸ਼ੰਕਾਵਾਂ ਖੜੀਆਂ ਹੋ ਗਈਆਂ। ਬਾਰ-ਬਾਰ ਵਿਚਾਰਨਾ ਨੂੰ ਸ਼ੰਕਾ ਖੜੀ ਹੋ ਸਕਦੀ ਹੈ, ਬਾਰ-ਬਾਰ ਵਿਚਾਰਨਾ Gurbani ਦੇ ਸ਼ੰਕਾ ਨਹੀਂ ਖੜੀ ਹੁੰਦੀ, Gurbani ਦੀ ਸਮਝ ਆਉਂਦੀ ਹੈ। ਹਾਂਜੀ, ਰੋਟੀ ਉਹ ਜੋ ਰੋਟੀ ਲੱਭਦੇ ਨੇ, ਉਹ ਜੋ ਤਤ ਗਿਆਨ ਲੱਭਦੇ ਨੇ ਖਿਚੜੀ ਚੋਂ ਆਇਆ ਇਤਿਹਾਸ ਚੋਂ, ਇਤਿਹਾਸ ਖਿਚੜੀ ਹੈ, ਇਹ ਚ ਨਹੀਂ ਹੁੰਦਾ ਕੁਝ ਵੀ।
ਹੇਰਾ ਰੋਟੀ ਕਾਰਨੇ ਗਲਾ ਕਟਾਵੇ ਕੌਣ।
ਗਲਾ ਕਟਾਵੇ ਕੌਣ?
ਗਲਾ ਕੌਣ ਕਟਾਵੇ ਉੱਥੇ? ਇੱਥੇ ਤਾਂ ਪਹਿਲਾਂ ਮਰਨ ਕਬੂਲ ਹੁੰਦਾ, ਮਰਨ ਕਬੂਲ ਨਹੀਂ ਕੋਈ ਮੰਨਦਾ, ਮਰਨ ਕੋਈ ਨਹੀਂ ਕਬੂਲਦਾ। ਬ੍ਰਹਮ ਗਿਆਨ ਸਾਰੇ ਹੀ ਚਾਹੁੰਦੇ ਨੇ, ਤਤ ਗਿਆਨ ਸਾਰੇ ਹੀ ਚਾਹੁੰਦੇ ਨੇ, ਪਰਮੇਸ਼ਰ ਦਰਸ਼ਨ ਕਰਨਾ ਸਾਰੇ ਹੀ ਚਾਹੁੰਦੇ ਨੇ ਸੰਤ, ਗਲਾ ਕਟਾਉਣਾ ਕੋਈ ਨਹੀਂ ਚਾਹੁੰਦਾ। Nanak ਦੇ ਦਰਸ਼ਨ ਹੋ ਗਏ, ਗਲਾ ਕਟਾਇਆ ਹੀ ਨਹੀਂ ਨਾ ਮੰਨਿਆ। ਇਹ ਨੇ ਸਾਰੇ ਫਰੋਡੀ ਆਦਮੀ, ਜਿਹੜੇ ਧਰਮ ਦੇ ਨਾਂ ਤੇ ਫਰੋਡੀ ਨੇ ਨਾ, ਉਹ ਨੇ। ਹਾਂਜੀ।